ਔਰ ਫਿਰ ਲੋਕਲ ਜਿਹੜੇ ਸਥਾਨਕ ਸਿੱਖ ਔਰ ਗੁਰਦੁਆਰਾ ਪ੍ਰਬੰਧਕ ਹਨ, ਉਹਨਾਂ ਦੇ ਕਹਿਣ ਦੇ ਉੱਪਰ ਉੱਥੇ ਗੁਰਮਤਿ ਸਮਾਗਮ ਉਲੀਕੇ ਗਏ। ਸ਼੍ਰੋਮਣੀ ਕਮੇਟੀ ਨੇ ਸਹਿਯੋਗ ਕਰਕੇ ਰਾਗੀ, ਢਾਡੀ, ਕਵੀਸ਼ਰੀ ਜਥੇ ਸਭ ਦੀ ਡਿਊਟੀ ਲਾਈ, ਪਰ ਐਨ ਇੱਕ ਦਿਨ ਪਹਿਲੇ ਉਹ ਸਾਰੇ ਡਿਊਟੀਆਂ ਕੈਂਸਲ ਕਰ ਦਿੱਤੀਆਂ ਗਈਆਂ ਜਦੋਂ ਪ੍ਰੋਗਰਾਮ ਸ਼ੁਰੂ ਹੋਣੇ ਸੀ। ਔਰ ਸਾਡੇ ਪੁੱਛਣ ਤੇ ਇਹ ਕਿਹਾ ਗਿਆ ਕਿ ਜੀ ਸ਼ਤਾਬਦੀ ਸੰਬੰਧੀ ਇਹਨਾਂ ਦੀ ਡਿਊਟੀ ਲੱਗੀ ਹੈ। ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧਰਮ ਪ੍ਰਚਾਰ ਦੇ ਵਿੱਚ ਸਹਿਯੋਗ ਤੁਸੀਂ ਨਹੀਂ ਦੇਣਾ ਤੇ ਦੱਸੋ ਸ਼੍ਰੋਮਣੀ ਕਮੇਟੀ ਦਾ ਏਜੰਡਾ ਕੀ ਹੈ? ਪੰਜ ਅਗਸਤ ਦੇ ਇਜਲਾਸ ਦੇ ਵਿੱਚ ਏਜੰਡਾ ਹੀ ਜਥੇਦਾਰ ਸਾਹਿਬਾਨ ਔਰ ਉਹਨਾਂ ਨਾਲ ਸੰਬੰਧਿਤ ਕਾਰਵਾਈ ਦਾ ਹੈ ਔਰ ਇਹਦੇ ਵਿੱਚ ਬਿਲਕੁਲ ਆਪਣਾ ਪੱਖ ਰੱਖਾਂਗੇ। ਬੇਸ਼ੱਕ ਇਹ ਜਿਸ ਤਰ੍ਹਾਂ ਪਿਛਲੀ ਵਾਰ ਇਹਨਾਂ ਨੇ ਨਹੀਂ ਬੋਲਣ ਦਿੱਤਾ, ਮਾਈਕ ਖੋਹ ਲਿਆ ਸੀ, ਮਾਈਕ ਖੋਹ ਲੈਣਗੇ, ਅਸੀਂ ਬਾਹਰ ਆ ਕੇ ਪ੍ਰੈਸ ਦੇ ਨਾਲ ਗੱਲ ਕਰਾਂਗੇ ਕਿ ਗੱਲ ਤਾਂ ਜਿਹੜੀ ਕਰਨੀ ਉਹ ਅਸੀਂ ਕਰਨੀ ਹੈ।
ਅੱਜ ਬੀਬੀ ਕਿਰਨਜੋਤ ਕੌਰ ਵੀ ਜਿਹੜੇ ਅੱਜ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜੀ ਖਾਸ ਤੌਰ ਤੇ ਗੱਲਬਾਤ ਕੀਤੀ ਜਾਣੀ ਮੀਡੀਆ ਦੇ ਨਾਲ, ਸਾਡੇ ਨਾਲ ਮੌਜੂਦ ਨੇ। ਤਾਂ ਬੀਬੀ ਜੀ, ਕਿਵੇਂ ਵੇਖਦੇ ਹੋ ਜੋ ਮੌਜੂਦਾ ਹਾਲਾਤ ਸ਼੍ਰੋਮਣੀ ਕਮੇਟੀ ਦੇ ਚੱਲ ਰਹੇ ਨੇ, ਜਾਂ ਫਿਰ ਦੂਜੇ ਤਰਫਾ ਕਹਿ ਲਈਏ ਕਿ ਧਮਕੀਆਂ ਦਾ ਵੀ ਸਿਲਸਿਲਾ ਇੱਕ ਜਿਹੜਾ ਲਗਾਤਾਰ ਜਾਰੀ ਹੈ ਕਿ ਗੁਰੂ ਘਰ ਨੂੰ ਨਿਸ਼ਾਨਾ ਸਾਧਿਆ ਜਾ ਰਿਹਾ, ਤਾਂ ਪ੍ਰਸ਼ਾਸਨ ਵੀ ਆਂਦਾ ਜੀ ਅਸੀਂ ਕਾਰਵਾਈ ਕਰ ਰਹੇ ਹਾਂ, ਬੰਦਾ ਡਿਟੈਕਟ ਕੀਤਾ, ਲੇਕਿਨ ਤੁਸੀਂ ਕਿਵੇਂ ਵੇਖਦੇ ਹੋ ਸਾਰੇ ਮਸਲੇ?
ਦੇਖੋ, ਜਿਹੜੀ Darbar Sahib ਨੂੰ ਧਮਕੀਆਂ ਮਿਲਣੀਆਂ ਬਹੁਤ ਮੰਦਭਾਗੀਆਂ, ਪਰ ਇੱਥੇ ਇਹ ਵੀ ਦੇਖਣ ਵਾਲੀ ਗੱਲ ਹੈ ਕਿ Darbar Sahib ਤੋਂ ਪਹਿਲੇ ਹੋਰ ਬਹੁਤ ਸਥਾਨ ਹਨ ਜਿੱਥੇ ਇਹ ਧਮਕੀਆਂ ਦੀਆਂ ਈਮੇਲਸ ਆਉਂਦੀਆਂ ਰਹਿੰਦੀਆਂ ਹਨ। ਸੋ ਇਹ ਨਹੀਂ ਕਿ ਇਹਨਾਂ ਨੂੰ ਹਲਕੇ ਵਿੱਚ ਨਹੀਂ ਲੈਣਾ ਚਾਹੀਦਾ, ਇਹਨਾਂ ਦੀ ਘੋਖ ਬਹੁਤ ਜ਼ਰੂਰੀ ਹੈ, ਪਰ ਇਸ ਘੋਖ ਦੇ ਵਿੱਚ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਗੁਰਦੁਆਰਾ ਸਾਹਿਬ ਦੀ ਆਪਣੀ ਇੱਕ ਮਰਿਆਦਾ ਹੈ ਔਰ ਗੁਰਦੁਆਰੇ ਦੇ ਅੰਦਰ ਜਿਹੜਾ ਸਿਕਿਉਰਿਟੀ ਦਾ ਕਾਰਜ ਹੈ ਉਹ ਪ੍ਰਬੰਧਕਾਂ ਦੀ ਜ਼ਿੰਮੇਵਾਰੀ ਹੈ। ਇਸ ਪ੍ਰਬੰਧ ਦੇ ਵਿੱਚ ਪੁਲਿਸ ਨੂੰ ਸੱਦਾ ਦੇਣਾ ਜਾਂ ਉਹਨਾਂ ਦੇ ਹਵਾਲੇ ਸਿਕਿਉਰਿਟੀ ਉਹਨਾਂ ਦੇ ਹਵਾਲੇ ਕਰਨੀ, ਇਹ ਸਾਡੀ ਮਰਿਆਦਾ ਦੇ ਵਿਰੁੱਧ ਹੈ। ਅੱਗੇ ਅਸੀਂ ਹਮੇਸ਼ਾ ਪੁਲਿਸ ਦੀ ਦਖਲ ਅੰਦਾਜ਼ੀ ਆਪਣੇ ਪ੍ਰਬੰਧ ਦੇ ਵਿੱਚ ਦਾ ਵਿਰੋਧ ਕਰਦੇ ਰਹੇ ਹਾਂ ਔਰ ਹੁਣ ਆਪ ਅਗਰ ਇਹ ਸੱਦਾ ਦਿੱਤਾ ਜਾਂਦਾ ਹੈ ਤੇ ਫਿਰ ਇਸ ਦਾ ਵਿਰੋਧ ਕਰਾਂਗੇ।
ਤੁਸੀਂ ਅੱਜ ਆਏ ਹੋ, ਕੀ ਮੁੱਖ ਕਾਰਨ ਹੈ? ਕਿਉਂਕਿ ਪੀਸੀ ਵੀ ਤੁਸੀਂ ਇੱਥੇ ਪ੍ਰੈਸ ਕਾਨਫਰੰਸ ਵੀ ਕੀਤੀ।
ਅੱਜ ਦਾ ਏਜੰਡਾ ਇਹੀ ਹੈ ਜੀ ਕਿ ਇੱਕ ਪਾਸੇ ਦਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸ਼ਹੀਦੀ ਸ਼ਤਾਬਦੀ ਮਨਾਈ ਜਾ ਰਹੀ ਹੈ, ਉਹਦੇ ਵਿੱਚ ਇੱਕ ਅਹਿਮ ਹਿੱਸਾ ਹੈ ਸ਼ਹਾਦਤ ਤੋਂ ਬਾਅਦ ਗੁਰੂ ਸਾਹਿਬ ਦਾ ਸੀਸ ਜਿਹੜਾ ਉਹ ਭਾਈ ਜੈਤਾ ਜੀ ਨੇ ਉੱਥੋਂ ਚੁੱਕ ਚਾਂਦਨੀ ਚੌਂਕ ਤੋਂ ਚੁੱਕ ਕੇ ਤੇ ਗੁਰੂ ਗੋਬਿੰਦ ਸਿੰਘ ਜੀ ਕੋਲ ਅਨੰਦਪੁਰ ਲੈ ਕੇ ਗਏ। ਗੁਰੂ ਗੋਬਿੰਦ ਸਿੰਘ ਜੀ ਨੇ ਖੁਸ਼ ਹੋ ਕੇ ਉਹਨਾਂ ਨੂੰ ਸੀਨੇ ਨਾਲ ਲਾ ਕੇ ਉਹਨਾਂ ਨੂੰ ਰੰਗਰੇਟੇ ਗੁਰੂ ਕੇ ਬੇਟੇ ਦਾ ਖਿਤਾਬ ਦਿੱਤਾ।
ਅੱਜ ਉਹ ਰੰਗਰੇਟੇ ਜਿਹੜੇ ਪਰਿਵਾਰ ਹਨ, ਉਹਨਾਂ ਦੇ ਵਿੱਚ ਧਰਮ ਪਰਿਵਰਤਨ ਦੀ ਜਿਹੜੀ ਲਹਿਰ ਹੈ, ਉਹ ਲੋਭ, ਲਾਲਚ, ਵਹਿਮ, ਭਰਮ, ਇਹਨਾਂ ਸੀ ਸਾਰੀਆਂ ਚੀਜ਼ਾਂ ਦੇ ਨਾਲ ਚੱਲ ਰਹੀ ਹੈ। ਔਰ ਇਹਨਾਂ 'ਚ ਇੱਕ ਇਲਾਕਾ ਡੇਰਾ ਬਾਬਾ ਨਾਨਕ ਹੈ, ਜਿੱਥੋਂ ਦੇ ਮੈਂਬਰ ਸਰਦਾਰ ਅਮਰੀਕ ਸਿੰਘ ਜੀ ਸ਼ਾਹਪੁਰ ਹਨ। ਸੋ ਮੈਂਬਰ ਸਾਹਿਬ ਨੇ ਉਸ ਇਲਾਕੇ ਦੇ ਵਿੱਚ ਰੰਗਰੇਟੇ ਪਰਿਵਾਰਾਂ ਤੱਕ, ਉਹਨਾਂ ਪਿੰਡਾਂ ਦੇ ਵਿੱਚ ਪਹੁੰਚ ਕੀਤੀ। ਸ਼੍ਰੋਮਣੀ ਕਮੇਟੀ ਵੱਲੋਂ ਉਹਨਾਂ ਨੂੰ ਸਹਾਇਤਾ ਦਵਾਈ ਗਈ ਔਰ ਫਿਰ ਲੋਕਲ ਜਿਹੜੇ ਸਥਾਨਕ ਸਿੱਖ ਔਰ ਗੁਰਦੁਆਰਾ ਪ੍ਰਬੰਧਕ ਹਨ, ਉਹਨਾਂ ਦੇ ਕਹਿਣ ਦੇ ਉੱਪਰ ਉੱਥੇ ਗੁਰਮਤਿ ਸਮਾਗਮ ਉਲੀਕੇ ਗਏ। ਸ਼੍ਰੋਮਣੀ ਕਮੇਟੀ ਨੇ ਸਹਿਯੋਗ ਕਰਕੇ ਰਾਗੀ, ਢਾਡੀ, ਕਵੀਸ਼ਰੀ ਜਥੇ ਸਭ ਦੀ ਡਿਊਟੀ ਲਾਈ, ਪਰ ਐਨ ਇੱਕ ਦਿਨ ਪਹਿਲੇ ਉਹ ਸਾਰੇ ਡਿਊਟੀਆਂ ਕੈਂਸਲ ਕਰ ਦਿੱਤੀਆਂ ਗਈਆਂ ਜਦੋਂ ਪ੍ਰੋਗਰਾਮ ਸ਼ੁਰੂ ਹੋਣੇ ਸੀ। ਔਰ ਸਾਡੇ ਪੁੱਛਣ ਤੇ ਇਹ ਕਿਹਾ ਗਿਆ ਕਿ ਜੀ ਸ਼ਤਾਬਦੀ ਸੰਬੰਧੀ ਇਹਨਾਂ ਦੀ ਡਿਊਟੀ ਲੱਗੀ ਹੈ। ਘੋਖਣ ਤੇ ਸਾਨੂੰ ਪਤਾ ਲੱਗਾ ਕਿ ਇਹਦੇ ਵਿੱਚ ਸਿਆਸਤ ਖੇਡੀ ਗਈ ਹੈ। ਅਸੀਂ ਉਸ ਚੀਜ਼ ਦਾ ਵਿਰੋਧ ਕਰਦੇ ਹਾਂ ਔਰ ਅਸੀਂ ਪ੍ਰਧਾਨ ਜੀ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਧਰਮ ਪ੍ਰਚਾਰ ਦੇ ਵਿੱਚ ਸਹਿਯੋਗ ਤੁਸੀਂ ਨਹੀਂ ਦੇਣਾ ਤੇ ਦੱਸੋ ਸ਼੍ਰੋਮਣੀ ਕਮੇਟੀ ਦਾ ਏਜੰਡਾ ਕੀ ਹੈ? ਜੇ ਸ਼੍ਰੋਮਣੀ ਕਮੇਟੀ ਨੇ ਧਰਮ ਪ੍ਰਚਾਰ ਸਹਿਯੋਗ ਨਹੀਂ ਦੇਣਾ, ਢਾਡੀ, ਕਵੀ ਤੇ ਜਿਹੜੇ ਰਾਗੀ ਸਿੰਘ ਹਨ, ਉਹ ਅਜਿਹੇ ਗੁਰਮਤਿ ਸਮਾਗਮਾਂ ਤੇ ਔਰ ਵਿਸ਼ੇਸ਼ ਕਰ ਇਹੋ ਜਿਹੇ ਇਲਾਕੇ ਜਿੱਥੇ ਕਿ ਮੈਂਬਰ ਸਾਹਿਬ ਉੱਥੇ ਦੇ ਜਿਹੜੇ ਸਿੱਖ ਹਨ, ਰੰਗਰੇਟੇ ਪਰਿਵਾਰ ਹਨ, ਉਹਨਾਂ ਦੀ ਸਿੱਖੀ ਨਾਲ ਸਾਂਝ ਗੂੜ੍ਹੀ ਕਰਨ ਦੀ ਕੋਸ਼ਿਸ਼ ਕਰ ਰਹੇ ਹਨ, ਤੇ ਉਹਦੇ ਵਿੱਚ ਅੜਚਨ ਕਿਉਂ ਪਾਈ ਜਾ ਰਹੀ ਹੈ?
ਬੀਬੀ ਜੀ, ਇੱਕ ਜਾਂ ਪੰਜ ਤਰੀਕ ਨੂੰ ਬਜਟ ਇਜਲਾਸ ਦੀ ਗੱਲ ਆਖੀ ਜਾ ਰਹੀ ਆ, ਤਾਂ ਤੁਸੀਂ ਇਸ ਵਾਰ ਕਿਵੇਂ ਵੇਖਦੇ ਹੋ? ਪਿਛਲੀ ਵਾਰ ਤਾਂ ਕਾਫੀ ਜ਼ਿਆਦਾ ਜੋ ਸ਼੍ਰੋਮਣੀ ਕਮੇਟੀ ਨੇ ਜੋ ਇਸ ਵਾਰੀ ਜਿਹੜੀ ਮੀਟਿੰਗ ਇੱਕ ਵੀ ਕੀਤੀ ਜਾਣੀ ਆ, ਤਾਂ ਤੁਸੀਂ ਉਸ ਚੀਜ਼ ਨੂੰ ਕਿਵੇਂ ਵੇਖਦੇ ਹੋ?
ਪੰਜ ਤਰੀਕ ਨੂੰ ਬਜਟ ਸੈਸ਼ਨ ਨਹੀਂ ਹੋ ਰਿਹਾ। ਪੰਜ ਤਰੀਕ ਨੂੰ ਵੈਸੇ ਜਨਰਲ ਇਜਲਾਸ ਹੋ ਰਿਹਾ, ਜਿਹਦੇ ਉੱਪਰ ਜਿਹੜੇ ਤਖਤ ਸਾਹਿਬਾਨ ਦੀ ਮਰਿਆਦਾ ਔਰ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ ਔਰ ਹੋਰ ਤਖਤਾਂ ਦੇ ਕਾਰਵਾਈ ਦੇ ਵਿੱਚ ਜਿਸ ਤਰੀਕੇ ਦੀ ਆਪਾ ਵਿਰੋਧੀ ਕਾਰਵਾਈ ਦੇਖੀ ਗਈ, ਉਹਦੇ ਤੇ ਵਿਚਾਰ ਕਰਨ ਸੰਬੰਧੀ ਹੈ।
ਤਾਂ ਪਿਛਲੀ ਵਾਰੀ ਜਿੱਦਾਂ ਤੁਹਾਨੂੰ ਬੋਲਣ ਵੀ ਨਹੀਂ ਦਿੱਤਾ ਗਿਆ, ਤਾਂ ਰੋਕ ਲਗਾਈ ਜਾਂਦੀ ਅਕਸਰ ਸ਼੍ਰੋਮਣੀ ਕਮੇਟੀ ਵੱਲੋਂ ਦੇਖਿਆ ਜਾਵੇ ਤਾਂ ਕਈ ਵਾਰ ਜੋ ਪ੍ਰਧਾਨ ਸਾਹਿਬਾਨ ਜਾਂ ਉਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਨੇ, ਤਾਂ ਉਹਨਾਂ ਵੱਲੋਂ ਕਈ ਵਾਰ ਰੋਕਿਆ ਜਾਂਦਾ, ਸਾਥੀਆਂ ਵੱਲੋਂ ਰੋਕਿਆ ਜਾਂਦਾ, ਉਹਨਾਂ ਨੂੰ ਕਿਵੇਂ ਵੇਖਦੇ ਹੋ? ਇਸ ਵਾਰੀ ਆਪਣਾ ਪੱਖ ਰੱਖੋਗੇ ਜਿਹੜਾ ਖੁੱਲ੍ਹ ਕੇ ਜਿਹੜਾ ਅੰਦਰ ਅਗਰ ਤੁਹਾਨੂੰ ਮੌਕਾ ਮਿਲਦਾ ਤਾਂ?
ਪੰਜ ਅਗਸਤ ਦੇ ਇਜਲਾਸ ਦੇ ਵਿੱਚ ਏਜੰਡਾ ਹੀ ਜਥੇਦਾਰ ਸਾਹਿਬਾਨ ਔਰ ਉਹਨਾਂ ਨਾਲ ਸੰਬੰਧਿਤ ਕਾਰਵਾਈ ਦਾ ਹੈ ਔਰ ਇਹਦੇ ਵਿੱਚ ਬਿਲਕੁਲ ਆਪਣਾ ਪੱਖ ਰੱਖਾਂਗੇ। ਬੇਸ਼ੱਕ ਇਹ ਜਿਸ ਤਰ੍ਹਾਂ ਪਿਛਲੀ ਵਾਰ ਇਹਨਾਂ ਨੇ ਨਹੀਂ ਬੋਲਣ ਦਿੱਤਾ, ਮਾਈਕ ਖੋਹ ਲਿਆ ਸੀ, ਮਾਈਕ ਖੋਲਣਗੇ, ਅਸੀਂ ਬਾਹਰ ਆ ਕੇ ਪ੍ਰੈਸ ਦੇ ਨਾਲ ਗੱਲ ਕਰਾਂਗੇ ਕਿ ਗੱਲ ਤਾਂ ਜਿਹੜੀ ਕਰਨੀ ਉਹ ਅਸੀਂ ਕਰਨੀ ਹੈ।
ਤਾਂ ਬੀਬੀ ਜੀ, ਇੱਕ ਜਿਹੜਾ ਕਾਨੂੰਨ ਪਾਸ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਬੇਅਦਬੀ ਨੂੰ ਲੈ ਕੇ, ਲੰਬੇ ਸਮੇਂ ਤੋਂ ਕਈ ਵਾਰ ਗੱਲ ਚੁੱਕੀ ਗਈ ਹੈ, ਕਿਉਂਕਿ ਤਿੰਨ ਸੌ ਅਠਾਈ ਸਰੂਪਾਂ ਦੀ ਵੀ ਗੱਲ ਹੁੰਦੀ ਆਈ ਹੈ, ਤੁਸੀਂ ਇਹ ਸਾਰੇ ਮਾਮਲੇ ਨੂੰ ਕਿਵੇਂ ਵੇਖਦੇ ਹੋ?
ਇਸ ਮਾਮਲੇ ਤੇ ਦੀਰਘ ਵਿਚਾਰ ਕਰਨ ਦੀ ਜ਼ਰੂਰਤ ਹੈ। ਇਹਦੇ ਵਾਸਤੇ ਅਸੀਂ ਜਿਹੜੇ ਸਿੱਖ ਵਿਦਵਾਨ ਹਨ, ਉਹਨਾਂ ਦੀ ਰਾਏ ਲੈ ਕੇ, ਸਾਰਿਆਂ ਦੀ ਇੱਕ ਸਹਿਮਤੀ ਬਣਾ ਕੇ ਉਸ ਤੋਂ ਬਾਅਦ ਇਹਦੇ ਬਾਰੇ ਕੋਈ ਗੱਲ ਕਰ ਸਕਦੇ ਆ। ਪਰ ਜਿਸ ਤਰ੍ਹਾਂ ਦਾ ਕਾਨੂੰਨ ਪੇਸ਼ ਕੀਤਾ ਗਿਆ ਹੈ, ਇਹ ਸਿੱਖਾਂ ਦੇ ਹਿੱਤ ਵਿੱਚ ਨਹੀਂ ਹੈ ਔਰ ਇਹ ਸਹੀ ਲੱਗ ਨਹੀਂ ਰਿਹਾ।
ਜੀ, ਤਾਂ ਇਸ ਦੀ ਆਵਾਜ਼ ਚੁੱਕਣ ਦੀ ਲੋੜ ਹੈਗੀ ਹੈ?
ਇਹਦੇ ਬਾਰੇ ਹਾਲੇ ਛੇ ਮਹੀਨੇ ਦਾ ਸਮਾਂ ਹੈ, ਵਿਦਵਾਨਾਂ ਨਾਲ ਵਿਚਾਰ ਕਰਕੇ ਫਿਰ ਕੋਈ ਅੰਤਮ ਇਹਨੂੰ ਰੂਪ ਦਿੱਤਾ ਜਾਏਗਾ।
ਬਿਲਕੁਲ, ਜਿਵੇਂ ਤੁਸੀਂ ਦੇਖਿਆ ਹੈ ਸਨ ਬੀਬੀ ਕਿਰਨਜੋਤ ਕੌਰ, ਤਾਂ ਉਹਨਾਂ ਦੇ ਨਾਲ ਖੁੱਲ੍ਹ ਕੇ ਗੱਲਬਾਤ ਜਿਹੜੀ ਕੀਤੀ ਗਈ ਆ। ਤਾਂ ਅੱਜ ਖਾਸ ਤੌਰ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹੁੰਚੇ ਨੇ, ਤਾਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਆਪਣੇ ਜਿਹੜੇ ਵਿਚਾਰ ਜੋ ਹੈ ਉਹ ਸਾਂਝੇ ਕੀਤੇ ਨੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।